ਹੈਲੋ ਜੀ, ਸਤਿ ਸ਼੍ਰੀ ਅਕਾਲ, welcome to my channel. ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਹਾਂਜੀ ਗਾਇਜ਼, ਅੱਜ ਅਸੀਂ ਸਾਰੀ ਫੈਮਿਲੀ ਆਏ ਸੀ ਗੁਰਦੁਆਰਾ ਸਾਹਿਬ, ਤੁਹਾਡੇ ਵੀ ਦਰਸ਼ਨ ਕਰਵਾਉਂਦੇ ਹਾਂ ਤੇ ਮੱਥਾ ਟੇਕਦੇ ਹਾਂ। ਤੇ ਸਿਰ ਬਹੁਤ ਜ਼ਿਆਦਾ ਪੀੜ ਕਰ ਰਿਹਾ। ਸੋ ਗਾਇਜ਼, ਚਾਹ ਪੀਨੇ ਗੁਰਦੁਆਰਾ ਸਾਹਿਬ ਜਾ ਕੇ, ਚਾਹ ਦਾ ਲੰਗਰ ਛਕਦੇ ਹਾਂ। ਬਾਕੀ ਘਰੋਂ ਮੈਂ ਨਹੀਂ ਖਾਧਾ ਸੀ ਖਾਣਾ, ਮੈਂ ਪਹਿਲਾਂ ਹੀ ਸੋਚ ਲਿਆ ਸੀ ਕਿ ਆਪਾਂ ਗੁਰਦੁਆਰਾ ਸਾਹਿਬ ਪ੍ਰਸ਼ਾਦ ਛਕਾਂਗੇ। ਤੇ ਅਸੀਂ ਆ ਚੁੱਕੇ ਹਾਂ, ਬਸ ਪੈਟਰੋਲ ਪੰਪ ਤੇ ਪੈਟਰੋਲ ਪਵਾ ਰਹੇ ਹਾਂ। ਉਸ ਤੋਂ ਬਾਅਦ ਬਸ ਗੁਰਦੁਆਰਾ ਵੀ ਨਾਲ ਹੀ ਹੈ, ਜਾਂਦੇ ਹਾਂ, ਤੁਹਾਡੇ ਵੀ ਦਰਸ਼ਨ ਕਰਵਾਉਂਦੇ ਹਾਂ। ਵੀਡੀਓ ਦੇ ਨਾਲ ਲਾਸਟ ਤੱਕ ਤੁਸੀਂ ਬਣੇ ਰਹੋ। ਸੋ ਹੇ ਗਾਇਜ਼, ਗੁਰਦੁਆਰਾ ਸਾਹਿਬ ਆਪਾਂ ਆ ਚੁੱਕੇ ਹਾਂ, ਦੇਖ ਸਕਦੇ ਹੋ ਤੁਸੀਂ। ਐਂਡ ਗਾਇਜ਼, ਵਿਊ ਚੈੱਕ ਕਰ ਸਕਦੇ ਹੋ। ਹਾਂਜੀ ਗਾਇਜ਼, ਆ ਚੁੱਕੇ ਹਾਂ। Then ਹੁਣ ਆਪਾਂ ਕਰਦੇ ਹਾਂ ਜੀ ਦਰਸ਼ਨ ਕਰਦੇ ਹਾਂ, ਫਿਰ ਉਸ ਤੋਂ ਬਾਅਦ ਪ੍ਰਸ਼ਾਦਾ ਵੀ ਖਾਂਦੇ ਹਾਂ। ਸੋ ਹਾਂਜੀ ਗਾਇਜ਼, ਹੁਣ ਆਪਾਂ ਟੇਕਦੇ ਹਾਂ ਜੀ ਮੱਥਾ, ਤੁਸੀਂ ਵੀ ਕਰਿਓ ਦਰਸ਼ਨ। ਤੇ ਬਾਕੀ ਸਿਰ ਮੇਰਾ ਬਹੁਤ ਪੀੜ ਕਰ ਰਿਹਾ, ਤਬੀਅਤ ਮੇਰੀ ਠੀਕ ਨਹੀਂ ਹੈਗੀ, ਇਸ ਕਰਕੇ ਮੈਂ ਆਈ ਹਾਂ। ਇੱਥੋਂ ਆਪਾਂ ਚਾਹ ਪੀਵਾਂਗੇ, ਫਿਰ ਹੋਏਗਾ ਸਿਰ ਮੇਰਾ ਠੀਕ ਆ।
ਇੱਥੇ ਤੋਂ ਬਣਾਉਣਾ।
ਸੋ ਹਾਂਜੀ ਗਾਇਜ਼, ਮੱਥਾ ਟੇਕ ਚੁੱਕੇ ਹਾਂ ਜੀ ਆਪਾਂ। ਸੋ ਹੇ ਗਾਇਜ਼, ਹੁਣ ਆਪਾਂ ਪ੍ਰਸ਼ਾਦਾ ਛਕਦੇ ਹਾਂ ਜੀ। ਵੈਸੇ ਸਾਰਿਆਂ ਨੇ ਨਾਸ਼ਤਾ ਘਰੋਂ ਕੀਤਾ ਸੀ, ਪਰ ਮੈਂ ਤਾਂ ਪਹਿਲਾਂ ਹੀ ਸੋਚ ਲਿਆ ਸੀ ਕਿ ਆਪਾਂ ਗੁਰਦੁਆਰੇ ਸਾਹਿਬ ਖਾਵਾਂਗੇ।
ਮੈਂ ਤਾਂ ਨਹੀਂ ਛਕਣਾ, ਮੈਂ ਤਾਂ ਛਕਿਆ ਹੋਇਆ ਸੀ ਪਹਿਲਾਂ।
ਗਾਇਜ਼, ਮੈਂ ਮੰਮੀ ਨੂੰ ਕਿਹਾ ਜੇ ਫੋਟੋ ਆ ਗਈ ਮੈਂ ਕੱਢਣੀ ਨਹੀਂ, ਗੁੱਸੇ 'ਚ ਬੋਲੀ ਸੌਰੀ। ਹਾਂਜੀ ਗਾਇਜ਼, ਹੁਣ 15 ਇੱਧਰ ਦੇਖੋ ਕਿੰਨੀ ਭੁੱਖ ਲੱਗੀ। ਓ ਹੋ ਹੋ, ਕੁਛ ਖਾਦਾ ਨਹੀਂ? खाया नहीं कुछ आपने? आप मेरी मम्मी के पीछे पीछे फिर रहे हो। ਉਹ ਪ੍ਰਸ਼ਾਦ ਮੰਗਦੀ ਹੈ ਮੰਮੀ।
ਹਾਂਜੀ ਗਾਇਜ਼, ਖਾਣਾ ਆਪਾਂ ਲੰਗਰ ਛਕ ਚੁੱਕੇ ਹਾਂ ਆਪਾਂ ਤੇ ਇੱਧਰ ਬੋਬੀ ਹੁਣੀ ਸੇਵਾ ਕਰਦੇ ਪਏ ਨੇ। ਹਾਂਜੀ ਜੀ, ਹੁਣ ਆਪਾਂ ਚਾਹ ਪੀਨੇ। ਹਾਂਜੀ, ਇੱਥੇ ਬੋਬੀ ਚਾਹ ਪੁੰਦਾ ਪਿਆ ਏ ਜੀ, ਚਾਹ ਦੀ ਸੇਵਾ। ਬਾਕੀ ਜਿਹੜੀ ਸੰਗਤ ਆਏਗੀ ਚਾਹ ਪੀ ਲੇਗੀ। ਤੇ ਕੈਟਲ ਖਾਲੀ ਹੋ ਗਈ ਸੀ, ਇਸ ਕਰਕੇ ਅਸੀਂ ਭਰ ਰਹੇ ਹਾਂ ਉਸ ਨੂੰ। ਚਾਹ ਬਣੀ ਹੋਈ ਸੀ ਅੰਦਰ। ਇੱਥੇ ਬਣਦਾ ਹੈ ਜੀ ਲੰਗਰ। ਆ ਲੈ। ਭਰ ਲਈ ਕੈਟਲ। ਸੋ ਹਾਂਜੀ ਗਾਇਜ਼, ਕੈਟਲ ਨਾ ਖਾਲੀ ਹੋ ਗਈ ਸੀ। ਬਾਕੀ ਸੰਗਤ ਵੀ ਬਹੁਤ ਆ ਰਹੀ ਹੈ ਮੱਥਾ ਟੇਕਣ, ਦੂਰ ਦੂਰ ਤੋਂ ਦਰਸ਼ਨ ਕਰਨ ਆਉਂਦੇ ਰਹਿੰਦੇ ਨੇ, ਹਨਾ। ਤਾਂ ਬਾਕੀ ਸੰਗਤ ਵੀ ਚਾਹ ਪੀ ਲੇਗੀ। ਬਾਕੀ ਇੱਥੇ ਸੇਵਾ ਹੋ ਰਹੀ ਹੈ ਸਬਜ਼ੀ ਦੀ। ਚਲੋ ਦੇਖ ਲਓ। ਹਾਂਜੀ, ਇੱਥੇ ਸਬਜ਼ੀ ਬਣ ਰਹੀ ਹੈ ਗਾਇਜ਼। ਅੰਦਰ ਗਾਇਜ਼ ਆਲੂ ਛਿੱਲ ਰਹੇ ਨੇ ਉਬਾਲ ਕੇ, ਬਾਕੀ ਤੜਕਾ ਸਾਰਾ ਉਹ ਵਿੱਚ ਪਾ ਦੇਣਾ ਹੈ। ਸਬਜ਼ੀ ਇੱਧਰ ਪ੍ਰਸ਼ਾਦਾ ਬਣ ਰਿਹਾ ਹੈ। ਆ ਦੇਖ ਸਕਦੇ ਹੋ ਤੁਸੀਂ ਇੱਥੋਂ ਦਾ ਵਿਊ।
ਉੱਤੇ ਤੇ ਨਹੀਂ ਅੰਕਲ ਤਬਲੇ ਵਾਲਾ ਮੁੰਡਾ? ਤਬਲੇ ਵਾਲਾ ਮੁੰਡਾ ਜਸ਼ਨ।
ਬੁਲਾਇਆ ਬੁਲਾ ਲਈ ਜਾਂਦਾ ਅੱਗੋਂ, ਬੁਲਾਇਆ ਤੈਨੂੰ ਅੱਗੋਂ।
ਇੱਧਰ ਬੋਬੀ ਚਾਹ ਪਾ ਕੇ ਦੇ ਰਿਹਾ। ਹਾਂਜੀ ਜੀ, ਤੁਸੀਂ ਵੀ ਪੀ ਲਓ ਚਾਹ, ਬਹੁਤ ਜ਼ਿਆਦਾ ਸਵਾਦ ਹੈ। ਅੱਜ ਮੈਂ ਸਪੈਸ਼ਲ ਆਈ ਹਾਂ ਜੀ ਲੰਗਰ ਖਾਣ ਗੁਰਦੁਆਰੇ ਤੇ ਇੱਕ ਸਿਰ ਬਹੁਤ ਪੀੜ ਕਰ ਰਿਹਾ ਸੀ, ਆਹੀ ਚਾਹ ਪੀਣੀ ਸੀ ਤਾਂ ਮੈਂ ਦਰਸ਼ਨ ਕੀਤੇ, ਹੁਣ ਆਪਾਂ ਚਾਹ ਪੀ ਰਹੇ ਹਾਂ। ਬਾਕੀ ਬਹੁਤ ਵਧੀਆ ਜਗ੍ਹਾ ਹੈ, ਇੱਥੇ ਸਕੂਨ ਮਿਲਦਾ ਹੈ, ਬਾਹਰ ਬੈਠੇ ਹੋਏ ਹਾਂ। ਸੋ ਗਾਇਜ਼, ਕਬੂਤਰ ਇੱਥੇ ਨਾ ਬਹੁਤ ਸਾਰੇ ਗਾਇਜ਼, ਇਸ ਗੁਰਦੁਆਰੇ ਬਹੁਤ ਸਾਰੇ ਪੰਛੀ ਤੇ ਜਾਨਵਰ ਰੱਖੇ ਹੋਏ ਸੀਗੇ, ਪਰ ਮੈਨੂੰ ਕੁਝ ਵੀ ਨਹੀਂ ਦਿਖ ਰਿਹਾ। ਉਹ ਮੈਨੂੰ ਡਰ ਡਰ ਕੇ ਭੱਜ ਰਿਹਾ। ਉਹ ਦੇਖੋ, ਮੈਂ ਦਿਖ ਰਿਹਾ ਨਾ, ਉਧਰ ਗਏ ਚਲੇ। ਆ ਆ ਆ ਆ ਆ ਹੀ ਨਹੀਂ ਰਹੇ ਉਹ ਮੈਨੂੰ ਦੇਖ ਕੇ, ਸਗੋਂ ਉਧਰ ਗਏ ਚਲੇ। ਆ ਰਹੇ, ਆ ਰਹੇ, ਆ ਰਹੇ। ਹਾਂਜੀ ਗਾਇਸ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਜੇਕਰ ਵੀਡੀਓ ਵਧੀਆ ਲੱਗੀ ਹੋਵੇ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਐਂਡ ਦੇਖੋ, ਮੈਂ ਸਭ ਨੂੰ ਇੱਕ ਛੋਟਾ ਜਿਹਾ ਮੈਸੇਜ ਦੇਣਾ ਚਾਹੁੰਦੀ ਹਾਂ, ਹਨਾ, ਆਪਣਾ ਨਾ ਗੁਰੂ ਘਰ ਲਈ ਟਾਈਮ ਜ਼ਰੂਰ ਕੱਢਿਆ ਕਰੋ। ਹਾਂਜੀ ਗਾਇਜ਼, ਗੁਰੂ ਘਰ ਲਈ ਟਾਈਮ ਜ਼ਰੂਰ ਕੱਢਿਆ ਕਰੋ, ਹਨਾ, ਚਾਹੇ ਤੁਸੀਂ ਜਿੰਨੇ ਵੀ ਕੰਮਾਂ ਵਿੱਚ ਹੋ। ਮੈਨੂੰ ਦੇਖੋ, ਮੈਂ ਅੱਜ ਟਾਈਮ ਕੱਢ ਕੇ ਆਈ ਹਾਂ ਇਸ ਜਗ੍ਹਾ 'ਤੇ, ਬਾਕੀ ਫਿਰ ਵੀ ਬਹੁਤ ਜ਼ਿਆਦਾ ਸਕੂਨ ਮਿਲਿਆ, ਕਿਉਂਕਿ ਜਦੋਂ ਮਨ ਬਹੁਤ ਜ਼ਿਆਦਾ ਦੁਖੀ ਹੁੰਦਾ ਨਾ, ਤਾਂ ਵੈਸੇ ਕਹਿੰਦੇ ਆ ਨਾ ਕਿ ਮੁਸੀਬਤ 'ਚ, ਪਰ ਕੋਈ ਮੁਸੀਬਤ ਨਹੀਂ ਕਹਿ ਸਕਦੀ ਵੀ, ਹਨਾ, ਪਰ ਫਿਰ ਵੀ ਚੰਗੇ ਟਾਈਮ 'ਚ ਰੱਬ ਬੰਦਾ ਭੁੱਲ ਜਾਂਦਾ। ਪਰ ਨਹੀਂ ਯਾਰ, ਕੋਈ ਚੰਗਾ ਟਾਈਮ ਹੈ, ਕੋਈ ਮਾੜਾ ਹੈ ਨਾ, ਰੱਬ ਨੂੰ ਕਦੇ, ਰੱਬ ਲਈ ਤੁਸੀਂ ਜ਼ਰੂਰ ਟਾਈਮ ਕੱਢਿਆ ਕਰੋ। ਤੇ ਕੁਛ ਵੀ ਰੱਬ ਕਰਦਾ ਨਾ, ਰੱਬ ਕੁਛ ਵੀ ਬੁਰਾ ਨਹੀਂ ਕਰਦਾ, ਜੋ ਵੀ ਹੁੰਦਾ ਚੰਗੇ ਲਈ ਹੁੰਦਾ। ਮੈਂ ਸੁਣਿਆ ਸੀ, ਪਰ ਮੈਨੂੰ ਵੀ ਹੁਣ ਲੱਗਦਾ ਕਿ ਜੋ ਹੁੰਦਾ ਚੰਗੇ ਲਈ ਹੀ ਹੁੰਦਾ ਆ, ਹਨਾ। ਤਾਂ ਆਪਾਂ ਫਿਰ ਕਸੂਰ ਦਿੰਦੇ ਹਾਂ ਕਿਸਮਤ ਨੂੰ ਕਿ ਕਿਸਮਤ 'ਚ ਜੋ ਲਿਖਿਆ ਸੀ ਉਹ ਹੋਇਆ ਆ, ਹਨਾ, ਸ਼ਾਇਦ ਮੇਰੀ ਕਿਸਮਤ ਹੀ ਇੱਦਾਂ ਸੀ। ਉਹ ਚੀਜ਼ਾਂ ਮੈਟਰ ਨਹੀਂ ਕਰਦੀਆਂ ਯਾਰ। ਪਲੀਜ਼ ਗੁਰੂ ਘਰ ਲਈ ਵੀ ਟਾਈਮ ਕੱਢਿਆ ਕਰੋ, ਹਨਾ। ਤਾਂ ਮਿਲਦੇ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ।